ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਦੇ ਰਹਿਣ ਵਾਲੇ ਇੱਕ ਛੋਟੇ ਕਿਸਾਨ ਗੁਰਮੇਜ ਸਿੰਘ ਨੇ ਆਪਣੀ 2.25 ਕਿੱਲੇ ਦੇ ਕਰੀਬ ਝੋਨੇ ਦੀ ਫਸਲ ਨੂੰ ਮਾੜੀ ਦਵਾਈ ਦੇ ਛਿੜਕਾਅ ਦੇ ਕਾਰਨ ਖਰਾਬ ਹੋਣ ਦਾ ਦੋਸ਼ ਲਗਾਇਆ ਹੈ। ਉਸਨੇ ਦੋਸ਼ ਲਗਾਇਆ ਹੈ ਕਿ ਬੀਤੇ ਦਿਨੀ ਉਸਨੇ ਇੱਕ ਸਥਾਨਕ ਡੀਲਰ ਕੋਲੋਂ ਟੋਰੋ 10 ਅਤੇ ਝੋਨੇ ਦੀ ਸਪਿਲਟ ਵਾਲੀ ਦਵਾ ਲਈ ਸੀ, ਜਿਸ ਵਿੱਚ ਉਹਨਾਂ ਨੂੰ ਇੱਕ ਸ਼ੀਸ਼ੀ ਤਾਂ ਬੰਦ ਦਿੱਤੀ ਗਈ ਤੇ ਇੱਕ ਸ਼ੀਸ਼ੀ ਲਿਮਕੇ ਦੀ ਬੋਤਲ ਵਿੱਚ ਖੁੱਲੀ ਪਾ ਕੇ ਦੇ ਦਿੱਤੀ। ਜਦੋਂ ਇਹਨਾਂ ਨੇ ਆ ਕੇ ਦਵਾਈ ਨੂੰ ਆਪਣੀ ਫਸਲ ਤੇ ਛਿੜਕਾਅ ਕੀਤਾ ਤਾਂ ਅਗਲੇ ਦਿਨ ਹੀ ਫਸਲ ਖਰਾਬ ਹੋਣੀ ਸ਼ੁਰੂ ਹੋ ਗਈ। ਕਿਸਾਨ ਨੇ ਦੋਸ਼ ਲਗਾਇਆ ਕਿ ਉਸ ਦੀ ਹੁਣ ਸਾਰੀ ਦੀ ਸਾਰੀ ਝੋਨੇ ਦੀ ਫਸਲ ਸਫੈਦ ਪੈ ਗਈ ਹੈ। ਉਸਨੇ ਸਰਕਾਰ ਤੋਂ ਡੀਲਰ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਅਤੇ ਖੇਤੀਬਾੜੀ ਵਿਭਾਗ ਨੂੰ ਉਸ ਦੇ ਖਿਲਾਫ ਸ਼ਿਕਾਇਤ ਵੀ ਕੀਤੀ ਹੈ ਅਤੇ ਨਾਲ ਹੀ ਮੁਆਵਜ਼ਾ ਦਿਵਾਉਣ ਦੀ ਗੱਲ ਵੀ ਕੀਤੀ। ਉੱਥੇ ਹੀ ਡੀਲਰ ਨੇ ਆਪਣੇ ਉੱਪਰ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਕਿਸਾਨ ਦੀ ਗਲਤੀ ਕਰਕੇ ਫਸਲ ਖਰਾਬ ਹੋਈ ਹੈ। ਡੀਲਰ ਨੇ ਕਿਹਾ ਕਿ ਕਿਸਾਨ ਖੁਦ ਗਲਤ ਦਵਾਈ ਦਾ ਛਿੜਕਾਅ ਕੀਤਾ ਹੈ। ਦੇਖੋ ਕੀ ਹੋਇਆ ਇਹ ਪੂਰਾ ਮਾਮਲਾ ਪੰਜਾਬੀ ਸਟੇਸ਼ਨ ਤੇ।
ਨਿਊਰ ਦਾ ਵੱਖ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਦਿੱਤੀ। ਇੱਕ ਆਪਣਾ ਟੋਰੋ 10 ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ। ਉਹ ਦਵਾਈ ਹੁਣ ਜਿਹੜੀ 5 ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ। 5 ਕਿੱਲੇ ਦੀ ਜਾਨ ਲੈ ਜਾਂਦਾ 5 ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਮਹਿਕਮੇ ਨੂੰ
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ। ਕੋਈ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ ਦਾ ਭੱਜ।
ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਉੱਪਰ ਸਟੋਰ ਤੋਂ ਬੰਦਾ ਹੁੰਦਾ, ਆਪਣਾ ਸੇਲਮੈਨ ਮੁੰਡਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ, ਇਦਾਂ ਥੋੜ੍ਹਾ ਹੁੰਦਾ ਵੀ ਜਿੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਪਈ ਸੀ?
ਕੀ ਹੈ?
ਇਹ ਕਾਊਂਟਰ।
ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ। ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ।
ਆਵਾਜ਼ ਗੱਲ ਤੇ ਵੀ ਇੱਥੇ ਕਿੱਥੇ ਆ ਉਹ?
ਇੱਥੇ ਹੀ ਉੱਤੇ ਆ, ਦੱਸੋ।
ਸੇਲਮੈਨ ਹੋਣਾ ਚਾਹੀਦਾ ਉਹਦਾ।
ਜਿਹੜੀ ਇਹਨੇ, ਮੇਰੀ ਗੱਲ ਸੁਣ, ਦਵਾਈ ਇਹਨੇ ਜਾ ਕੇ ਰੱਖੀ ਆ ਬੰਬੀ ਵਾਲੇ ਅੰਦਰ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਉੱਥੋਂ ਇਹਦੇ ਕੋਲ ਚੇਂਜ ਹੋਈ ਹੈ। ਤੀਜੀ ਦਵਾਈ ਇਹਨੇ ਕੋਈ ਘਰੋਂ ਪਾਈ ਆ।
ਤੁਹਾਡਾ ਕੋਈ ਕਸੂਰ ਨਹੀਂ?
ਸਾਡਾ ਕੋਈ ਕਸੂਰ ਨਹੀਂਗਾ, ਜਿੱਥੋਂ ਮਰਜ਼ੀ ਇਹਨੂੰ ਮੈਂ ਕਹਾਂ ਬਿਨਾਂ ਸ਼ੱਕ ਤੋਂ ਐਗਰੀਕਲਚਰ।
ਸਰਦਾਰ ਜੀ, ਸਰਕਾਰੀ ਦਾ ਬਾਹਰ ਲਾਉਣਾ ਦੀ ਕਾਪੀ ਲਾਉਣਾ ਦਾ। ਉਹ ਕਿੱਥੇ ਕਾਪੀ ਨਾਲ ਡਿਸਪਲੇ ਕਰਨਾ ਹੁੰਦਾ।
ਕੋਈ
ਉਹ ਸੇਲਮੈਨ ਦੇ ਨਾਲ ਸਰਦਾਰ ਲਾਇਸੈਂਸ ਲਾਉਣਾ ਹੁੰਦਾ ਵੀ ਆਹ ਮੇਰਾ ਲਾਇਸੈਂਸ ਆ, ਆਹ ਮੇਰਾ ਸੇਲਮੈਨ ਆ, ਆਹ ਮੇਰਾ ਉੱਥੇ ਡੀਲਰ ਆ। ਉਹ ਕਿੱਥੇ ਤੁਹਾਡਾ ਲਾਇਸੈਂਸ ਇੱਥੇ?
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜਾ ਵਾ ਜੀ।
ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ?
ਕਦਾ ਕੋਈ ਨਹੀਂ, ਜਦੋਂ ਆਉਣਗੇ ਮਹਿਕਮੇ ਵਾਲੇ ਵਿਖਾ ਦਾਂਗੇ, ਲਾਇਸੈਂਸ ਦੇ ਵਿੱਚ ਵਿਖਾ ਦਿੰਦੇ ਆ।
ਨਹੀਂ ਤਾਂ ਅਸੀਂ ਤਾਂ ਉਹ ਕਹਿਣਾ ਨਹੀਂ।
ਲਾਇਸੈਂਸ ਤੋਂ ਬਗੈਰ ਵੇਚਣੇ ਆ।
ਉਹ ਸਰਦਾਰ ਜੀ, ਅਸੀਂ ਤੁਹਾਨੂੰ ਕਹੀ ਥੋੜਾ
ਬਿੱਲ ਦਿੱਤਾ ਤੇ ਆਧਾਰ ਵਾਲਾ ਦਾ, ਪਹਿਲੀ ਗੱਲ ਤੇ ਆਧਾਰ ਵਾਲੇ ਨੂੰ ਕੋਈ ਬਿੱਲ ਦਿੰਦਾ?
ਯਾਰ।
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੇ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੇ। ਤੇ ਮੇਰੇ ਕੋਲ 2.25 ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ 5 ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ ਸਾਰਾ, ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ 5 ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ, ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ 2.25 ਕਿੱਲੇ ਆ, ਜਿਹਦੇ ਵਿੱਚੋਂ 2 ਕਿੱਲੇ ਅਤੇ 2 ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਕਹੀ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।